ਸਾਲ ਸਾਹਿਬ ਇਹ ਜੋ ਫੱਤੇ ਜੋ ਕਿ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਲੋੜਵੰਤੀਆਂ ਦੇ ਵਿਆਹ ਕੀਤੇ ਗਏ ਆ ਜੋ ਸਾਡੇ ਬਾਬਾ ਜੀਤ ਸਿੰਘ ਜੀ ਸਮਾਜ ਸੇਵਾਦਾਰ ਆ ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਯੋਗਦਾਨ ਹੈ ਜੋ ਕਿ ਇਹਨਾਂ ਦੀ ਬਹੁਤ ਸ਼ਬਦਾਂ ਦੇ ਵਿੱਚ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਵਧੀਆ ਸਿਰਜੇਤਾਂ ਦੇ ਨਾਲ ਲੋੜਵੰਤੀਆਂ ਦੇ ਵਿਆਹ ਕੀਤੇ ਆ ਤੇ ਨਾਲ ਹੀ ਲੰਗਰ ਦਾ ਰੋਟੀ ਪਾਣੀ ਦਾ ਸਾਰੇ ਪੱਧਰ ਬਹੁਤ ਹੀ ਵੱਲੋਂ ਵਰਤ ਹੈਗਾ ਤੇ ਨਾਲ ਕਿਉਂਕਿ ਦਾੜੀ ਪੁਰਾਤਤਾ ਗਿਆ ਵਾਲਾ ਲਬਾਰੀ ਬੈਂਡ ਔਰ ਵੀ ਚੀਜ਼ਾਂ ਇਹ ਰੱਖਾ ਬਖਮਾਨ ਘਰੇ ਨੂੰ ਸਾਰੇ ਤਰ੍ਹਾਂ ਦੀਆਂ ਤੇਰੀਆਂ ਵਾ ਤੇ ਇਹ ਜਿਹੜੇ ਆਨੰਦ ਕਾਰਜ ਆ ਹਰ ਸਾਲ ਹਮ ਕਿਸ ਤਰ੍ਹਾਂ ਇਸੇ ਤਰ੍ਹਾਂ ਹੰਦੇ ਆਏ ਤੇ ਜੋ ਮਹਾਰਾਜ ਇਹਦੇ ਵਿੱਚ ਬਰਕਤ ਪਾਵੇ ਤੇ ਨਾਲ ਹੀ ਜੋ ਇਲਾਕਾ ਨਿਵਾਸੀਆਂ ਨੂੰ ਸੂਝੀ ਦਿੱਤਾ ਜਾਣ ਲਾਗੇ ਨਾਲ ਬਾਬਾ ਜੀ ਦਾ ਯੋਗਦਾਨ ਦੇਣ ਸਹਿਯੋਗ ਦੇਣ ਤੇ ਵਾਹਿਗੁਰੂ ਜੀ ਦਾ ਖਾਲਸਾ ਵੈਦ ਸੱਤੇ ਠੀਕ ਆ ਓਕੇ ਵਾਹਿਗੁਰੂ ਜੀ ਦਾ ਖਾਲਸਾ ਵੈਦ ਜੀ ਫਤੇ ਜੀ ਖਾਲਸਾ ਬੋਲਸ ਸਮਾਜ ਸੇਵਾ ਦਲ ਵੱਲੋਂ ਹਮੇਸ਼ਾ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ ਅੱਜ ਵੀ ਕੁ ਲੋੜਵੰਦ ਪਰਿਵਾਰ ਦੀ ਬੱਚਿਆਂ ਦੇ ਜਿਹੜੇ ਅਨੰਦ ਕਾਰਜ ਹੋਣ ਜਾ ਰਹੇ ਨੇ ਸੋ ਜਿਵੇਂ ਮਰੀਜ਼ਾਂ ਦਾ ਇਲਾਜ ਬੱਚਿਆਂ ਨੂੰ ਸਕੂਲਾਂ ਚ ਪੜ੍ਹਾਈ ਵਾਸਤੇ ਤੇ ਆਰਥਿਕ ਪੱਖੋਂ ਜਿਹੜੇ ਕਿਸੇ ਤਰ੍ਹਾਂ ਦੇ ਵੀ ਕੋਈ ਲੋੜਵੰਦ ਹੈ ਉਹਨਾਂ ਨੂੰ ਔਰਾਸਨ ਦੀ ਸੇਵਾ ਜਾਂ ਬੀਜੀ ਅੰਗਰ ਹੈ ਜਿਵੇਂ ਇਸ ਮਾਦਿਏ ਸਮਾਜ ਵਿੱਚ ਹੁਣ ਸਰਦੀ ਦੇ ਚ ਗਰਮ ਕੱਪੜੇ ਕੰਬਲ ਰੂਟ ਜਰਾਬਾ ਖਾਲਸਾ ਬੋਲਸ ਸਮਾਜ ਸੇਵਾ ਦਲ ਵੱਲੋਂ ਇਸੇ ਵਾਂਗ ਮਾਦੀਨ ਚੱਲ ਰਹੀ ਹੈ ਇੱਕ ਜਿਹੜੇ ਗੁਰਦੁਆਰਾ ਸਾਹਿਬ ਵਿਆਹ ਹੋਇਆ ਉਹਨਾਂ ਬਰੇ ਤੋਂੜੇ ਮੈਂ ਜੀ ਸਭ ਤੋਂ ਪਹਿਲਾਂ ਤਾਂ ਸਾਰੀ ਦੋ ਪਰਿਵਾਰਾਂ ਨੂੰ ਵਧਾਈ ਦਿੰਦਾ ਕੁੜੀ ਵਾਲਿਆਂ ਨੂੰ ਤੇ ਮੁੰਡੇ ਵਾਲਿਆਂ ਨੂੰ ਜੋੜਨਾਂ ਦੇ ਅਜਨੰਦ ਕਰ ਹੋ ਜਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਦਾ ਜਿਹੜਾ ਗ੍ਰਸਤੀ ਜੀਵਨ ਆ ਬਹੁਤ ਵਧੀਆ ਰਹੇ ਤੇ ਬਾਕੀ ਜੋ ਸਾਡੇ ਬਾਬਾ ਜੀ ਅਜੀਤ ਸਿੰਘ ਜੀ ਆ ਸੇਵਾ ਐਸੇ ਗੁਰੂ ਬਲ ਬਲ ਬਾਈ ਬਹੁਤ ਵੱਡੇ ਪਦਰ ਤੇ ਐਸੇ ਗੁਰੂ ਬਲ ਬਲ ਗਰੀਬ ਘਰਾਂ ਤੇ ਲੱਗਦੀ ਜੋ ਵਿਆਹ ਕਿੰਨੇ ਜਾਂਦੇ ਆ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਸਾਨੂੰ ਸਮਾਜ ਚ ਸਮਾਜਿਕ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੋ ਇੰਦਾਂ ਦੇ ਗਰੀਬ ਪਰਿਵਾਰਾਂ ਦੇ ਕਾਰਜ ਜਿਹੜੇ ਸਿਰੇ ਲਾਉਂਦੇ ਆ ਫਿਰ ਦੁਬਾਰਾ ਮੈਂ ਪਰਿਵਾਰਾਂ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ